ਇੱਕ ਸਟਰੀਟ ਡੌਗ ਦੋਸਤੋ, ਇੱਕ ਨਾ ਕੱਪੜਾ ਮੂੰਹ ਦੇ ਵਿੱਚ ਲੈ ਕੇ ਤੇ ਬਾਜ਼ਾਰ ਦੇ ਵਿੱਚ ਆਉਂਦਾ ਵਾ। ਕੱਪੜੇ ਦੇ ਉੱਤੇ ਲਾਲ ਰੰਗ ਦਾ ਦਾਗ ਲੱਗਿਆ, ਲਹੂ ਲੱਗਿਆ ਹੋਇਆ ਵਾ। ਉੱਥੋਂ ਦੇ ਲੋਕ ਦੋਸਤੋ, ਸਾਰੇ ਜਿੰਨੇ ਲੋਕ ਆ, ਇਹਦੇ ਜਾਨਵਰ ਵੱਲ ਵੇਂਹਦੇ ਆ ਤੇ ਬੜੇ ਹੈਰਾਨ ਹੁੰਦੇ ਆ, ਕਿਉਂਕਿ ਇਹ ਕੱਪੜਾ ਚੁੱਕੀ ਫਿਰਦਾ ਵਾ ਤੇ ਸਾਰਿਆਂ ਵੱਲ ਵੇਂਹਦਾ ਵਾ, ਜਿੱਦਾਂ ਕਿਸੇ ਤੋਂ ਮਦਦ ਮੰਗਣ ਡਿਆ ਹੋਵੇ। ਕੁਛ ਲੋਕ ਦੋਸਤੋ ਇਹਦੇ ਲਾਗੇ ਖਲੋਂਦੇ ਆ, ਕੱਪੜਾ ਇਹਦੇ ਕੋਲ ਲੈਂਦੇ ਆ, ਸਿਕਿਉਰਿਟੀ ਵਾਲਿਆਂ ਨੂੰ ਦੱਸਦੇ ਆ ਤੇ ਸਿਕਿਉਰਿਟੀ ਵਾਲੇ ਦੋਸਤੋ ਲਾਗੇ ਆਉਂਦੇ ਆ ਤੇ ਜਾਂਚ ਵਗੈਰਾ ਕਰਦੇ ਆ। ਜਦੋਂ ਕੁਛ ਚਿਰ ਦੇਖਣ ਤੋਂ ਬਾਅਦ ਦੋਸਤੋ, ਇਹ ਜਾਨਵਰ ਜਿਹੜਾ ਉੱਥੇ ਨਾ ਹਿੱਲ-ਜੁਲ ਕਰੀ ਜਾਂਦਾ ਵਾ, ਬਹਿੰਦਾ ਨਹੀਂ, ਆਰਾਮ ਦੇ ਨਾਲ ਚੂਕੀ ਜਾਂਦਾ ਵਾ, ਜਿੱਦਾਂ ਉਹਨਾਂ ਨੂੰ ਕਹਿ ਰਿਹਾ ਹੋਵੇ ਵੀ ਮੇਰੇ ਨਾਲ ਚੱਲੋ। ਬਹੁਤ ਪਰੇਸ਼ਾਨ ਲੱਗਦਾ, ਜਿੱਦਾਂ ਬਹਿੰਦਾ ਨਹੀਂ ਲਾਗੇ, ਚੂਕੀ ਜਾਂਦਾ ਉਹਨਾਂ ਦੇ ਲਾਗੇ। ਇਹ ਦੋਸਤੋ ਸਿਕਿਉਰਿਟੀ ਵਾਲੇ ਵੇਂਹਦੇ ਆ, ਚੰਗੀ ਤਰ੍ਹਾਂ ਜਾਂਚ ਪੜਤਾਲ ਕਰਦੇ ਆ ਤੇ ਜਦੋਂ ਉਹਨਾਂ ਨੂੰ ਕੋਈ ਸ਼ੱਕ ਪੈਂਦਾ ਵਾ ਨਾ, ਤੇ ਉਹ ਨਾ ਇਸ ਜਾਨਵਰ ਦੇ ਨਾਲ ਇਹਦੇ ਮਗਰ ਮਗਰ ਜਾਂਦੇ ਆ। ਇਹ ਜਾਨਵਰ ਦੋਸਤੋ ਉਹਨਾਂ ਨੂੰ ਇੱਕ ਬੰਦ ਕਮਰੇ ਦੇ ਲਾਗੇ ਲੈ ਕੇ ਜਾਂਦਾ ਵਾ। ਕਿਸੇ ਨੂੰ ਕੁਛ ਨਹੀਂ ਪਤਾ ਹੁੰਦਾ ਵੀ ਉੱਥੇ ਕੀ ਆ, ਕੀ ਨਹੀਂ ਆ। ਜਾਨਵਰ ਨੂੰ ਪਤਾ ਨਹੀਂ ਕਿਹੜੇ ਹਿਸਾਬ ਦੇ ਨਾਲ ਪਤਾ ਲੱਗਦਾ ਵਾ। ਤੇ ਇਹ ਜਾਨਵਰ ਦੋਸਤੋ ਸਿਆਣਪ ਵਿਖਾਉਂਦਾ ਵਾ। ਵੀਡੀਓ ਲਾਸਟ ਤੱਕ ਵੇਖਿਓ। ਤੇ ਇਹ ਜਿਹੜੇ ਸਿਕਿਉਰਿਟੀ ਵਾਲੇ ਆ ਦੋਸਤੋ, ਨਾਲ ਤੁਰ ਪੈਂਦੇ ਆ। ਬੰਦ ਕਮਰੇ ਤੱਕ ਜਦੋਂ ਪਹੁੰਚ ਜਾਂਦੇ ਆ ਤੇ ਅੰਦਰੋਂ ਕੁਝ ਆਵਾਜ਼ਾਂ ਵੀ ਆਉਂਦੀਆਂ ਵਾ ਤੇ ਇਹ ਜਾਨਵਰ ਜਿਹੜਾ ਵਾ ਉਹ ਬੂਹੇ ਦੇ ਅਗਾੜੀ ਜਾ ਕੇ ਤੇ ਫੇਰ ਚੀਕਣ ਡਹਿ ਪੈਂਦਾ ਵਾ, ਚਿਲਾਉਣ ਡਹਿ ਪੈਂਦਾ ਵਾ। ਤੇ ਇਹ ਜਿਹੜੇ ਸਿਕਿਉਰਿਟੀ ਵਾਲੇ ਆ ਦੋਸਤੋ, ਇਹ ਫਿਰ ਜਿਹੜਾ ਬੂਹਾ ਵਾ, ਬੂਹੇ ਨੂੰ ਖੋਲ੍ਹਦੇ ਆ ਤੇ ਬੂਹਾ ਖੋਲ੍ਹ ਕੇ ਜਦੋਂ ਅੰਦਰ ਵੇਂਹਦੇ ਆ ਨਾ, ਤੇ ਦੋਸਤੋ ਹੈਰਾਨ ਰਹਿ ਜਾਂਦੇ ਆ। ਇੱਕ ਜਾਨਵਰ ਦੀ ਇੰਨੀ ਸਿਆਣਪ ਦੇ ਨਾਲ ਕਿਸੇ ਦੀ ਜਾਨ ਬਚ ਜੇ। ਬਾਕੀ ਦੋਸਤੋ ਜਾਨਵਰ ਤੇ ਸਿਆਣੇ ਹੀ ਹੁੰਦੇ ਆ। ਇਹ ਸਿਕਿਉਰਿਟੀ ਵਾਲੇ ਅੰਦਰ ਵੜਦੇ, ਜਦੋਂ ਅੰਦਰ ਵੜ ਕੇ ਵੇਂਹਦੇ ਆ ਨਾ, ਇੱਕ ਬੱਚਾ ਦੋਸਤੋ ਇਹਨਾਂ ਨੂੰ ਮਿਲਦਾ ਉੱਥੇ। ਉਹਦੀ ਹਾਲਤ ਵੀ ਗੰਭੀਰ ਹੁੰਦੀ ਆ, ਕਿਉਂਕਿ ਉਹਨੂੰ ਕਿਡਨੈਪ ਕੀਤਾ ਹੁੰਦਾ ਵਾ। ਉਹਦੀ ਜਿਹੜੀ ਰਿਪੋਰਟ ਆ ਨਾ, ਉਹ ਪੁਲਿਸ ਸਟੇਸ਼ਨ ਦੇ ਵਿੱਚ ਵੀ ਲਿਖਾਈ ਹੁੰਦੀ ਆ ਤੇ ਉਹਦੀ ਭਾਲ ਜਿਹੜੀ ਆ ਜਾਰੀ ਹੁੰਦੀ ਆ। ਤੇ ਇਹ ਬੱਚੇ ਨੂੰ ਦੋਸਤੋ ਲੱਭਣ ਡਈ ਹੁੰਦੀ ਆ, ਪੁਲਿਸ ਵੀ ਲੱਭਣ ਡਈ ਹੁੰਦੀ ਆ, ਇਹਦੇ ਘਰ ਵਾਲੇ ਵੀ ਲੱਭਣ ਡਏ ਹੁੰਦੇ ਆ। ਤੇ ਇਹ ਜਾਨਵਰ ਦੋਸਤੋ ਉੱਥੇ ਲੈ ਜਾਂਦਾ ਵਾ, ਇਸ ਬੱਚੇ ਨੂੰ ਉੱਥੋਂ ਖੜਿਆ ਜਾਂਦਾ, ਇਹਦੀ ਹਾਲਤ ਗੰਭੀਰ ਹੁੰਦੀ ਆ, ਚੱਕ ਕੇ ਤੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ, ਟਰੀਟਮੈਂਟ ਚੱਲਦਾ ਵਾ। ਕਈ ਦੋਸਤੋ ਕਹਾਣੀਆਂ ਇੱਦਾਂ ਦੀਆਂ ਵਾ ਜਿਹੜੀਆਂ ਹੈਰਾਨ ਕਰ ਦਿੰਦੀਆਂ ਆਪਾਂ ਨੂੰ ਵੀ ਇੱਕ ਜਾਨਵਰ ਇੱਦਾਂ ਕਰ ਸਕਦਾ ਵਾ। ਜਾਨਵਰ ਕਰਕੇ ਦੋਸਤੋ ਇਸ ਬੱਚੇ ਦੀ ਜਾਨ ਬਚ ਜਾਂਦੀ ਆ। ਇਹ ਸਟੋਰੀ ਇੱਕ ਪੁਲਿਸ ਵਾਲੇ ਨੇ ਦੱਸੀ ਆ, ਫੋਰਨ ਕੰਟਰੀ ਦੀ ਸਟੋਰੀ ਆ, ਪੁਲਿਸ ਵਾਲੇ ਦੇ ਜ਼ਰੀਏ ਦੱਸੀ ਆ, ਰਿਕਾਰਡ ਨਹੀਂ ਹੋਈ, ਇਹਨੂੰ AI ਦੇ ਜ਼ਰੀਏ ਦੇ ਨਾਲ ਤਿਆਰ ਕੀਤਾ ਗਿਆ ਵਾ। ਬਿਲਕੁਲ ਸੱਚੀ ਕਹਾਣੀ ਆ ਦੋਸਤੋ। ਜਾਨਵਰ ਐਡੇ ਸਿਆਣੇ ਹੁੰਦੇ ਆ, ਵੇਖ ਲਓ।
ਤੇ ਬਾਕੀ ਦੋਸਤੋ, ਇਸ ਬੱਚੇ ਦਾ ਜਦੋਂ ਟਰੀਟਮੈਂਟ ਪੂਰਾ ਹੋ ਜਾਂਦਾ ਵਾ ਤੇ ਇਹਨੂੰ ਇਹਦੇ ਪਰਿਵਾਰ ਦੇ ਨਾਲ ਮਿਲਾ ਦਿੱਤਾ ਜਾਂਦਾ ਵਾ, ਬੱਚੇ ਦੇ ਨਾਲ। ਤੇ ਜਿਹੜੇ ਪਰਿਵਾਰ ਵਾਲੇ ਦੋਸਤੋ ਹੁੰਦੇ ਆ, ਉਹ ਇਸ ਬੱਚੇ ਨੂੰ ਵੀ ਘਰੇ ਖੜਦੇ ਆ ਤੇ ਇਹ ਜਿਹੜਾ ਜਾਨਵਰ ਆ ਨਾ, ਇਹਨੂੰ ਵੀ ਅਪਣਾ ਲੈਂਦੇ ਆ। ਬਾਕੀ ਦੋਸਤੋ, ਜਿਹੜੇ ਜਾਨਵਰ ਹੁੰਦੇ ਆ, ਸਿਆਣੇ ਵੀ ਬਹੁਤ ਹੁੰਦੇ ਆ, ਵਫਾਦਾਰ ਵੀ ਬਹੁਤ ਹੁੰਦੇ ਆ। ਇਹ ਆਪਣੇ ਪਰਿਵਾਰ ਦੇ ਨਾਲ ਦੋਸਤੋ ਜਿੱਥੋਂ ਰੋਟੀ ਖਾਂਦੇ ਆ, ਉਹਦੀ ਹਮੇਸ਼ਾ ਹੀ ਸੁੱਖ ਮੰਗ।